ਮੇਰਾ ਨਾਂ ਅਨੀਸ਼ਾ ਹੈ ਤੇ ਮੈਂ 20 ਸਾਲ ਦੀ ਸੀ। ਮੇਰਾ ਵਿਆਹ ਇੱਕ ਅਜਿਹੇ ਆਦਮੀ ਨਾਲ ਹੋਇਆ ਜਿਸ ਨੂੰ ਮੈਂ ਬਹੁਤ ਪਸੰਦ ਕਰਦੀ ਸੀ ਤੇ ਉਹ ਵੀ ਮੈਨੂੰ ਬਹੁਤ ਪਸੰਦ ਕਰਦਾ ਸੀ। ਪਰ ਜਦੋਂ ਉਹ ਮੇਰੇ ਕਮਰੇ ਵਿੱਚ ਪਹਿਲੀ ਰਾਤ ਆਇਆ ਤਾਂ ਉਹ ਨਾਕਾਮਯਾਬ ਹੋ ਗਿਆ ਸੀ ਤੇ ਮੈਂ ਉਸ ਦੇ ਨਾਲ ਬਹੁਤ ਨਾਰਾਜ਼ ਹੋਈ, ਕਿਉਂਕਿ ਉਸ ਨੇ ਮੈਨੂੰ ਖੁਸ਼ੀ ਹੀ ਨਹੀਂ ਦਿੱਤੀ। ਤੇ ਫਿਰ ਇੱਕ ਦਿਨ ਸਾਡੇ ਘਰ ਵਿੱਚ ਇੱਕ ਕੰਮ ਲਈ ਨੌਕਰ ਰੱਖਿਆ ਗਿਆ, ਜਿਸ ਦਾ ਨਾਂ ਦੀਪਕ ਸੀ। ਵੇਖਣ ਵਿੱਚ ਮੇਰੇ ਘਰ ਵਾਲੇ ਤੋਂ ਵੀ ਜ਼ਿਆਦਾ ਸੋਹਣਾ ਸੀ। ਮੇਰੇ ਘਰ ਵਾਲੇ ਦੀ ਹਾਈਟ ਜਿੰਨੀ ਹੀ ਉਸ ਦੀ ਹਾਈਟ ਸੀ। ਬਹੁਤ ਹੀ ਉੱਚਾ ਲੰਮਾ ਤੇ ਸੋਹਣਾ ਸੁਨੱਖਾ ਸੀ। ਮੈਨੂੰ ਉਹ ਦੇਖਦੇ ਹੀ ਜੱਚ ਗਿਆ ਸੀ ਤੇ ਸੋਹਣਾ ਲੱਗਾ। ਹੁਣ ਉਹ ਸਾਡੇ ਘਰ ਵਿੱਚ ਕੰਮ ਕਰਦਾ ਸੀ ਅਤੇ ਉਸ ਨੂੰ ਅਸੀਂ ਇੱਕ ਹਫ਼ਤੇ ਤੋਂ ਕੰਮ ਤੇ ਰੱਖਿਆ ਹੋਇਆ ਸੀ। ਘਰ ਦੇ ਕੰਮ ਵਿੱਚ ਉਹ ਮੇਰਾ ਪੂਰਾ ਹੱਥ ਵਟਾਉਂਦਾ ਸੀ। ਸਾਰਾ ਕੰਮ ਉਸ ਦੇ ਹੀ ਜ਼ਿੰਮੇ ਸੀ। ਮੇਰੇ ਘਰ ਵਾਲੇ ਨੇ ਸਵੇਰ ਦੇ ਨਾਸ਼ਤੇ ਤੋਂ ਲੈ ਕੇ ਰਾਤ ਦੀ ਰੋਟੀ ਤੱਕ ਦੀ ਡਿਊਟੀ ਉਸ ਨੂੰ ਦਿੱਤੀ ਸੀ। ਉਹ ਹਰ ਚੀਜ਼ ਬਣਾਉਂਦਾ ਸੀ ਅਤੇ ਘਰ ਦੇ ਵਿੱਚ ਇੱਕ ਕਮਰਾ ਉਸ ਦਾ ਅਲੱਗ ਤੋਂ ਸੀ, ਜਿਸ ਵਿੱਚ ਉਹ ਸੌਂਦਾ ਸੀ। ਇੱਕ ਦਿਨ ਮੇਰਾ ਘਰ ਵਾਲਾ ਸਵੇਰੇ-ਸਵੇਰੇ ਆਪਣੇ ਦਫ਼ਤਰ ਚਲਾ ਗਿਆ ਸੀ। ਮੈਂ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਹੀ ਸੀ। ਉਸ ਨੇ ਮੇਰੇ ਕਮਰੇ ਦਾ ਦਰਵਾਜ਼ਾ ਖੜਕਾਇਆ ਤੇ ਮੈਂ ਉਸ ਨੂੰ ਅੰਦਰ ਆਉਣ ਲਈ ਕਿਹਾ। ਮੈਂ ਉਸ ਨੂੰ ਬਿਨਾਂ ਹੀ ਸੋਚੇ ਸਮਝੇ ਦਰਵਾਜ਼ਾ ਖੋਲ੍ਹ ਦਿੱਤਾ ਸੀ। ਮੈਂ ਰਾਤ ਨੂੰ ਨਾਈਟ ਸੂਟ ਪਾਉਂਦੀ ਸੀ। ਉਸ ਦਿਨ ਵੀ ਮੈਂ ਹਲੇ ਨਾਈਟ ਸੂਟ ਚੇਂਜ ਨਹੀਂ ਕੀਤਾ ਸੀ ਤੇ ਉਹੀ ਪਾਇਆ ਹੋਇਆ ਸੀ। ਜਿੱਦਾਂ ਹੀ ਉਸ ਨੇ ਮੈਨੂੰ ਵੇਖਿਆ, ਉਸ ਨੇ ਆਪਣੀਆਂ ਅੱਖਾਂ ਨੀਵੀਆਂ ਕਰ ਲਿੱਤੀਆਂ ਸੀ ਅਤੇ ਮੈਂ ਉਸ ਨੂੰ ਵੇਖ ਕੇ ਹੈਰਾਨ ਹੋ ਗਈ ਸੀ ਤੇ ਕਿਹਾ ਕਿ ਦੀਪਕ, ਕੀ ਹੋਇਆ, ਤੂੰ ਅੱਖਾਂ ਨੀਵੀਆਂ ਕਿਉਂ ਕਰ ਲਿੱਤੀਆਂ? ਕੀ ਮੇਰੇ ਵਿੱਚ ਕੋਈ ਬੁਰਾਈ ਹੈ? ਕੀ ਮੈਂ ਸੋਹਣੀ ਨਹੀਂ? ਤਾਂ ਉਹ ਹੌਲੀ-ਹੌਲੀ ਮੇਰੇ ਵੱਲ ਵੇਖ ਕੇ ਕਹਿ ਰਿਹਾ ਸੀ ਅਤੇ ਉਸਨੇ ਮੇਰੀ ਅੱਖਾਂ ਦੇ ਵਿੱਚ ਅੱਖਾਂ ਮਿਲਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਸਨੇ ਕਿਹਾ ਕਿ ਨਹੀਂ ਮੈਡਮ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਬਹੁਤ ਸੋਹਣੇ ਹੋ, ਪਰ ਮੈਂ ਇਸ ਘਰ ਦਾ ਨੌਕਰ ਹਾਂ ਅਤੇ ਤੁਹਾਡੇ ਨਾਲ ਨਜ਼ਰਾਂ ਕਿੱਦਾਂ ਮਿਲਾ ਸਕਦਾ। ਅਸੀਂ ਦੋਨੋਂ ਗੱਲਾਂ ਕਰ ਹੀ ਰਹੇ ਸੀ ਕਿ ਅਚਾਨਕ ਮੇਰੀ ਸੱਸ ਉੱਥੇ ਆ ਗਈ ਅਤੇ ਉਸਨੇ ਦੀਪਕ ਨੂੰ ਬੋਲਣਾ ਸ਼ੁਰੂ ਕਰ ਦਿੱਤਾ ਕਿ ਤੂੰ ਘਰ ਦੇ ਕੰਮ ਵਿੱਚ ਧਿਆਨ ਦੇ। ਅਸੀਂ ਤੈਨੂੰ ਕੰਮ ਲਈ ਰੱਖਿਆ, ਗੱਲਾਂ ਮਾਰਨ ਨੂੰ ਨਹੀਂ। ਘਰ ਦੀ ਨੂੰਹ ਨਾਲ ਗੱਲਾਂ ਮਾਰਨ ਦਾ ਤੇਰਾ ਕੀ ਮਤਲਬ? ਤੂੰ ਆਪਣਾ ਕੰਮ ਕਰ। ਫਿਰ ਉਹ ਡਰਦੇ ਮਾਰੇ ਆਪਣੇ ਕੰਮ ਵਿੱਚ ਲੱਗ ਗਿਆ ਸੀ ਤੇ ਮੈਂ ਵੀ ਨਹਾਉਣ ਲਈ ਬਾਥਰੂਮ ਦੇ ਵਿੱਚ ਚਲੀ ਗਈ ਸੀ। ਪਰ ਉਹ ਆਪਣੇ ਕੰਮ ਦੇ ਵਿੱਚ ਪੂਰੀ ਇਮਾਨਦਾਰੀ ਨਾਲ ਲੱਗਦਾ ਸੀ ਤੇ ਮਸਤ ਰਹਿੰਦਾ ਸੀ। ਜ਼ਿਆਦਾ ਇੱਧਰ ਉੱਧਰ ਜਾਂ ਮੇਰੇ ਵੱਲ ਧਿਆਨ ਨਹੀਂ ਦਿੰਦਾ ਸੀ। ਉਸ ਦਿਨ ਵੀ ਮੈਂ ਬਾਥਰੂਮ ਵਿੱਚ ਆਪਣਾ ਤੌਲੀਆ ਲੈ ਕੇ ਜਾਣਾ ਹੀ ਭੁੱਲ ਗਈ ਸੀ ਅਤੇ ਮੈਂ ਉਸ ਨੂੰ ਆਵਾਜ਼ ਮਾਰੀ ਕਿ ਮੇਰੀ ਅਲਮਾਰੀ ਦੇ ਵਿੱਚੋਂ ਮੈਨੂੰ ਤੌਲੀਆ ਕੱਢ ਕੇ ਫੜਾ ਦੇ। ਉਹ ਉਸ ਸਮੇਂ ਮੇਰੇ ਕਮਰੇ ਵਿੱਚ ਪੋਚਾ ਲਾ ਰਿਹਾ ਸੀ। ਦੀਪਕ ਨੇ ਅਲਮਾਰੀ ਦੇ ਵਿੱਚੋਂ ਤੌਲੀਆ ਕੱਢਾ ਅਤੇ ਬਾਥਰੂਮ ਦਾ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਉਸ ਨੇ ਮੇਰੇ ਹੱਥ ਵਿੱਚ ਤੌਲੀਆ ਫੜਾ ਦਿੱਤਾ ਸੀ ਅਤੇ ਉਸ ਤੋਂ ਬਾਅਦ ਉਹ ਚਲਾ ਗਿਆ ਸੀ। ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਦਫ਼ਤਰੋਂ ਆਇਆ ਤਾਂ ਅੱਜ ਉਹ ਬੜੇ ਹੀ ਵਧੀਆ ਮੂਡ ਵਿੱਚ ਸੀ। ਮੈਂ ਬਹੁਤ ਖੁਸ਼ ਸੀ, ਪਰ ਰਾਤ ਨੂੰ ਉਸ ਨੂੰ ਫੇਰ ਨੀਂਦ ਆ ਗਈ ਅਤੇ ਮੇਰੇ ਅਰਮਾਨ ਵਿੱਚ ਹੀ ਰਹਿ ਗਏ ਸੀ ਤੇ ਫੇਰ ਸੌਂ ਗਿਆ। ਹੁਣ ਮੈਂ ਆਪਣੇ ਘਰ ਵਾਲੇ ਤੋਂ ਤੰਗ ਆ ਗਈ ਸੀ, ਕਿਉਂਕਿ ਉਹ ਕਿਸੇ ਕੰਮ ਦਾ ਨਹੀਂ ਸੀ।
ਅਤੇ ਮੈਂ ਉਸ ਦੇ ਲਈ ਸਾਰਾ ਦਿਨ ਉਸ ਦੀ ਉਡੀਕ ਕਰਦੀ ਰਹਿੰਦੀ, ਉਸ ਦੇ ਪਿਆਰ ਦੇ ਲਈ ਤਰਸਦੀ ਰਹਿੰਦੀ, ਹਮੇਸ਼ਾ ਵਧੀਆ ਤਰੀਕੇ ਨਾਲ ਤਿਆਰ ਹੁੰਦੀ, ਪਰ ਉਹ ਮੇਰੀ ਲੋੜ ਨੂੰ ਪੂਰੀ ਨਹੀਂ ਕਰ ਸਕਦਾ ਸੀ। ਮੇਰਾ ਘਰ ਵਾਲਾ ਮੇਰੇ 'ਤੇ ਧਿਆਨ ਹੀ ਨਹੀਂ ਦਿੰਦਾ ਸੀ ਅਤੇ ਫਿਰ ਉਸ ਨੇ ਇੱਕ ਹਫ਼ਤੇ ਲਈ ਕੰਮ ਦੇ ਸਿਲਸਿਲੇ ਵਿੱਚ ਬਾਹਰ ਜਾਣਾ ਸੀ ਅਤੇ ਉਹ ਆਪਣੇ ਕੰਮ ਵਿੱਚ ਬਹੁਤ ਹੀ ਜ਼ਿਆਦਾ ਤੇਜ਼ ਸੀ। ਮੈਂ ਉਸ ਨੂੰ ਜਿੱਦ ਕੀਤੀ ਕਿ ਮੈਨੂੰ ਵੀ ਨਾਲ ਲੈ ਜਾਓ, ਪਰ ਉਹ ਮੈਨੂੰ ਲੈ ਕੇ ਨਹੀਂ ਗਏ ਅਤੇ ਮੈਨੂੰ ਇੱਥੇ ਹੀ ਛੱਡ ਗਏ। ਮੇਰੀ ਸੱਸ ਵੀ ਆਪਣੇ ਭਰਾ ਦੇ ਘਰ ਚਲੀ ਗਈ ਸੀ ਤੇ ਮੇਰੇ ਸਹੁਰੇ ਨੂੰ ਨਾਲ ਲੈ ਗਈ। ਘਰ ਦੇ ਵਿੱਚ ਮੈਂ ਤੇ ਦੀਪਕ ਅਸੀਂ ਦੋਨੋਂ ਹੀ ਇਕੱਲੇ ਸੀ ਤੇ ਅੱਜ ਮੈਂ ਬਹੁਤ ਲੇਟ ਹੋ ਗਈ ਸੀ ਤੇ ਸੁੱਤੀ ਪਈ ਸੀ। ਉਹ ਮੈਨੂੰ ਛੇਤੀ ਉੱਠਣ ਦੀ ਕੋਈ ਕਾਹਲੀ ਵੀ ਨਹੀਂ ਸੀ, ਕਿਉਂਕਿ ਘਰ ਵਿੱਚ ਕੋਈ ਨਹੀਂ ਸੀ। ਦੀਪਕ ਨੇ ਦਰਵਾਜ਼ਾ ਖੜਕਾਇਆ ਅਤੇ ਕਿਹਾ ਕਿ ਭਾਬੀ ਜੀ, ਤੁਹਾਡੇ ਲਈ ਚਾਹ ਲੈ ਕੇ ਆਇਆ ਹਾਂ। ਮੈਂ ਉਸ ਨੂੰ ਕਿਹਾ ਕਿ ਰੁਕ, ਮੈਂ ਆਉਂਦੀ ਹਾਂ। ਉਹ 10 ਮਿੰਟ ਤੱਕ ਚਾਹ ਲੈ ਕੇ ਬਾਹਰ ਹੀ ਖੜ੍ਹਾ ਰਿਹਾ। ਮੈਂ ਉਸ ਦਿਨ ਕਾਲੇ ਰੰਗ ਦੀ ਨਾਈਟੀ ਪਾਈ ਸੀ। ਉਸ ਵਿੱਚੋਂ ਮੇਰਾ ਗੋਰਾ ਰੰਗ ਦਿਸ ਰਿਹਾ ਸੀ। ਉਹ ਇੱਦਾਂ ਚਮਕਦਾ ਸੀ ਜਿੱਦਾਂ ਕੋਈ ਸ਼ੀਸ਼ਾ ਹੋਵੇ। ਮੈਂ ਉਸ ਨੂੰ ਅੰਦਰ ਬੁਲਾਇਆ ਤੇ ਕਿਹਾ ਕਿ ਉੱਥੇ ਚਾਹ ਰੱਖ ਦੇ। ਜਿੱਦਾਂ ਹੀ ਉਹ ਜਾਣ ਲੱਗਾ, ਮੈਂ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਬੈੱਡ ਉੱਤੇ ਬਿਠਾਇਆ ਤੇ ਮੈਂ ਉਸ ਨੂੰ ਕਿਹਾ ਕਿ ਤੂੰ ਇੰਨਾ ਡਰਿਆ ਨਾ ਕਰ। ਉਸ ਨੇ ਨੀਵੀਂ ਪਾ ਲਈ ਸੀ ਅਤੇ ਮੈਂ ਉਸ ਨੂੰ ਕਿਹਾ, ਦੀਪਕ ਦੇਖ, ਮੈਨੂੰ ਇੱਕ ਗੱਲ ਦੱਸ, ਕੀ ਤੇਰਾ ਵਿਆਹ ਹੋ ਗਿਆ? ਤਾਂ ਉਸ ਨੇ ਕਿਹਾ ਕਿ ਨਹੀਂ, ਮੇਰਾ ਵਿਆਹ ਨਹੀਂ ਹੋਇਆ। ਮੇਰੇ ਵਰਗੇ ਨਾਲ ਕਿਹੜੀ ਕੁੜੀ ਵਿਆਹ ਕਰੂਗੀ ਤੇ ਕੌਣ ਮੈਨੂੰ ਆਪਣੀ ਕੁੜੀ ਦਊਗਾ? ਸ਼ਾਇਦ ਮੇਰੀ ਕਿਸਮਤ ਵਿੱਚ ਵਿਆਹ ਲਿਖਿਆ ਹੀ ਨਹੀਂ। ਉਹ ਬੜਾ ਉਦਾਸ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਇੱਦਾਂ ਕਿਉਂ ਕਹਿ ਰਿਹਾ ਹੈ, ਇੱਦਾਂ ਦੀਆਂ ਗੱਲਾਂ ਕਿਉਂ ਕਰਦਾ ਹੈ? ਤਾਂ ਉਸ ਨੇ ਕਿਹਾ ਕਿ ਮੈਂ ਸਹੀ ਕਹਿ ਰਿਹਾ ਹਾਂ, ਸ਼ਾਇਦ ਮੈਂ ਇੱਦਾਂ ਹੀ ਰਹਿਣਾ ਹੈ। ਮੈਂ ਉਸ ਨੂੰ ਕਿਹਾ, ਤੂੰ ਇਹ ਕਿਉਂ ਸੋਚਦਾ ਹੈ? ਜਦੋਂ ਤੱਕ ਮੈਂ ਹਾਂ, ਮੈਂ ਤੈਨੂੰ ਇਕੱਲੇ ਨਹੀਂ ਰਹਿਣ ਦੇਣਾ। ਮੈਂ ਤੈਨੂੰ ਕੁੜੀ ਨਾਲ ਮਿਲਾਵਾਂਗੀ ਜੋ ਤੇਰੀ ਹਰ ਇੱਛਾ ਪੂਰੀ ਕਰੂਗੀ। ਤੂੰ ਆਪਣੀਆਂ ਅੱਖਾਂ ਬੰਦ ਕਰ। ਤਾਂ ਉਸ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਸੀ ਤੇ ਉਸ ਨੂੰ ਉਹ ਸਭ ਨਜ਼ਰ ਆ ਰਿਹਾ ਸੀ। ਕੁਝ ਮਿਲਿਆ ਜਿਸ ਦੀ ਉਹ ਇੱਛਾ ਰੱਖਦਾ ਸੀ। ਮੈਂ ਉਸ ਨੂੰ ਕਿਹਾ ਕਿ ਹੁਣ ਤੋਂ ਬਾਅਦ ਤੂੰ ਆਪਣੇ ਆਪ ਨੂੰ ਕਦੀ ਇਕੱਲੇ ਮਹਿਸੂਸ ਨਹੀਂ ਕਰਨਾ। ਉਸ ਨੇ ਜਦੋਂ ਆਪਣੀਆਂ ਅੱਖਾਂ ਖੋਲ੍ਹੀਆਂ, ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਹੀ ਖੁਸ਼ੀ ਸੀ, ਕਿਉਂਕਿ ਦੀਪਕ ਨੇ ਉਹ ਸਭ ਕੁਝ ਹਾਸਲ ਕਰ ਲਿਆ ਸੀ ਜੋ ਅੱਜ ਤੱਕ ਉਸ ਨੇ ਸੋਚਿਆ ਵੀ ਨਹੀਂ ਸੀ, ਜੋ ਕਿ ਉਹ ਚਾਹੁੰਦਾ ਸੀ ਉਸ ਨੂੰ ਇਹ ਸਭ ਕੁਝ ਮਿਲ ਜਾਊਗਾ। ਮੈਂ ਇੱਕ ਦਿਨ ਸਵੇਰੇ ਆਪਣੇ ਕਮਰੇ ਦੇ ਵਿੱਚੋਂ ਬਾਹਰ ਆ ਰਹੀ ਸੀ ਕਿ ਅਚਾਨਕ ਹੀ ਮੇਰਾ ਪੈਰ ਫਿਸਲ ਗਿਆ ਅਤੇ ਮੈਂ ਜਿੱਦਾਂ ਹੀ ਡਿੱਗਣ ਲੱਗੀ, ਇੰਨੇ ਵਿੱਚ ਹੀ ਦੀਪਕ ਨੇ ਆ ਕੇ ਮੈਨੂੰ ਫੜ ਲਿਆ ਸੀ ਅਤੇ ਉਸ ਨੇ ਮੈਨੂੰ ਗਿਰਨ ਤੋਂ ਬਚਾ ਲਿਆ ਸੀ ਤੇ ਉਸ ਦੇ ਸਹਾਰੇ ਨਾਲ ਮੈਂ ਬਚ ਗਈ ਤੇ ਫਿਰ ਉਸ ਨੇ ਮੇਰੇ ਪੈਰ ਦੀ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ ਸੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਸੀ। ਉਸ ਨੇ ਮੈਨੂੰ ਆਪਣੀ ਗੋਦੀ ਵਿੱਚ ਚੁੱਕਿਆ ਤੇ ਮੇਰੇ ਕਮਰੇ ਵਿੱਚ ਲਿਜਾ ਕੇ ਮੈਨੂੰ ਬੈੱਡ 'ਤੇ ਲੰਮੇ ਪਾ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਹੀ ਸੁਪਨਾ ਵੇਖ ਰਹੀ ਸੀ। ਦੀਪਕ ਮੇਰੀ ਹਰ ਇੱਛਾ ਨੂੰ ਪੂਰੀ ਕਰ ਸਕਦਾ ਸੀ। ਉਸ ਨੇ ਮੈਨੂੰ ਬੈੱਡ 'ਤੇ ਲੰਮੇ ਪਾਇਆ ਅਤੇ ਫਿਰ ਉਹ ਆਪਣੇ ਆਪ ਨੂੰ।
ਕੰਟਰੋਲ ਕਰ ਕਮਰੇ 'ਚੋਂ ਬਾਹਰ ਜਾਣ ਲੱਗਾ। ਮੈਂ ਉਸ ਦਾ ਹੱਥ ਫੜ ਲਿਆ ਸੀ ਤੇ ਉਸ ਨੂੰ ਆਪਣੇ ਕੋਲ ਬਿਠਾ ਲਿਆ ਸੀ ਅਤੇ ਉਸ ਨੂੰ ਕਿਹਾ ਕਿ ਦੀਪਕ, ਦੱਸ ਤੈਨੂੰ ਕੀ ਚਾਹੀਦਾ ਹੈ? ਤਾਂ ਉਸ ਨੇ ਕਿਹਾ ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਉਸ ਨੂੰ ਕਿਹਾ ਕਿ ਜੋ ਤੈਨੂੰ ਚਾਹੀਦਾ ਤੂੰ ਲੈ ਸਕਦਾ। ਫਿਰ ਉਸ ਨੂੰ ਜੋ ਚਾਹੀਦਾ ਸੀ ਅੱਧੇ ਘੰਟੇ ਤੱਕ ਉਸ ਨੇ ਲਿਆ। ਮੈਂ ਉਸ ਨੂੰ ਕੁਝ ਵੀ ਨਾ ਕਿਹਾ ਕਿਉਂਕਿ ਉਹ ਬਹੁਤ ਹੀ ਚੰਗੇ ਤਰੀਕੇ ਨਾਲ ਕਰ ਰਿਹਾ ਸੀ ਅਤੇ ਬਹੁਤ ਹੀ ਵਧੀਆ ਕੰਮ ਕਰ ਰਿਹਾ ਸੀ। ਕੰਮ ਕਰਨ ਦੇ ਵਿੱਚ ਤਾਂ ਦੀਪਕ ਬਹੁਤ ਹੁਸ਼ਿਆਰ ਸੀ ਅਤੇ ਅਜਿਹੇ ਤਰੀਕਿਆਂ ਦਾ ਕੰਮ ਕਰਦਾ ਸੀ ਕਿ ਉਸ ਦੇ ਕੰਮ ਨੂੰ ਵੇਖ ਕੇ ਮਜ਼ਾ ਆ ਜਾਂਦਾ ਸੀ ਅਤੇ ਮੈਂ ਪੂਰੇ ਹਫ਼ਤੇ ਤੱਕ ਉਸ ਦੇ ਨਾਲ ਬਹੁਤ ਖੁਸ਼ ਰਹੀ। ਉਸ ਦੇ ਕੰਮ ਤੋਂ ਮੈਂ ਬੜੀ ਖੁਸ਼ ਸੀ। ਉਸ ਤੋਂ ਕੰਮ ਕਰਵਾਉਂਦੀ ਰਹੀ ਤੇ ਅਚਾਨਕ ਇੱਕ ਦਿਨ ਮੇਰਾ ਘਰ ਵਾਲਾ ਆਇਆ ਤੇ ਮੈਨੂੰ ਉਸ ਦੇ ਨਾਲ ਦੇਖ ਲਿਆ ਅਤੇ ਫਿਰ ਉਸ ਤੋਂ ਬਾਅਦ ਉਹ ਮੇਰੇ 'ਤੇ ਸ਼ੱਕ ਕਰਨ ਲੱਗਾ। ਉਹ ਸਮਝ ਹੀ ਸਕਦਾ ਸੀ ਕਿ ਮੇਰੇ 'ਤੇ ਕੀ ਬੀਤੀ ਹੋਣੀ। ਉਹ ਮੈਨੂੰ ਬਹੁਤ ਕੁਝ ਬੋਲ ਰਿਹਾ ਸੀ ਤੇ ਮੇਰੇ 'ਤੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਉਸਨੇ ਬਦਚਲਨ ਤੱਕ ਕਹਿ ਦਿੱਤਾ ਸੀ। ਤਾਂ ਉਸਨੇ ਕਿਹਾ ਕਿ ਮੈਂ ਕੀ ਕਰਾਂ। ਉਸਨੇ ਮੈਨੂੰ ਕਿਹਾ, ਤੂੰ ਇਸ ਦੇ ਨਾਲ ਕਮਰੇ ਵਿੱਚ ਕੀ ਕਰ ਰਹੀ ਹੈ, ਜਦੋਂ ਕਿ ਮੈਂ ਉਸ ਤੋਂ ਆਪਣੇ ਕਮਰੇ ਦੀ ਸਫਾਈ ਕਰਵਾ ਰਹੀ ਸੀ ਅਤੇ ਉਸ ਦੇ ਮੂੰਹ ਮੰਗੇ ਪੈਸੇ ਵੀ ਮੈਂ ਉਸ ਨੂੰ ਦਿੱਤੇ ਸੀ, ਜੋ ਕਿ ਮੈਂ ਆਪਣੀ ਸੱਸ ਤੋਂ ਚੋਰੀ ਦਿੱਤੇ ਸੀ, ਕਿਉਂਕਿ ਮੇਰੀ ਸੱਸ ਬਹੁਤ ਕੰਜੂਸ ਸੀ। ਉਹ ਬਹੁਤ ਹੀ ਇਮਾਨਦਾਰ ਸੀ ਤੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦਾ ਸੀ। ਪਰ ਮੇਰੇ ਘਰ ਵਾਲੇ ਨੇ ਮੇਰੇ 'ਤੇ ਇਲਜ਼ਾਮ ਲਾਇਆ ਅਤੇ ਫਿਰ ਉਸਨੇ ਮੈਨੂੰ ਬਹੁਤ ਕੁਝ ਕਿਹਾ। ਮੈਂ ਉਸ ਨੂੰ ਗੁੱਸੇ ਵਿੱਚ ਕਿਹਾ ਕਿ ਤੁਸੀਂ ਮੇਰੇ 'ਤੇ ਬੇਕਾਰ ਹੀ ਸ਼ੱਕ ਕਰ ਰਹੇ ਹੋ। ਤੇਰੀ ਹਰ ਇੱਛਾ, ਹਰ ਕੋਸ਼ਿਸ਼ ਨਾਕਾਮਯਾਬ ਨਿਕਲੀ, ਜਦੋਂ ਆਪਣੀ ਘਰਵਾਲੀ ਨੂੰ ਤੂੰ ਖੁਸ਼ ਹੀ ਨਹੀਂ ਰੱਖ ਸਕਦਾ। ਮੈਂ ਉਸ ਨੂੰ ਬਹੁਤ ਗੱਲਾਂ ਕਹਿ ਦਿੱਤੀਆਂ ਸੀ। ਉਸ ਨੂੰ ਬਹੁਤ ਬੁਰੇ ਲੱਗੇ ਤੇ ਉਹ ਮੈਨੂੰ ਉਸ ਤੋਂ ਬਾਅਦ ਕੁਝ ਨਾ ਬੋਲਿਆ ਤੇ ਘਰ ਛੱਡ ਕੇ ਉਹ ਚਲਾ ਗਿਆ ਸੀ ਤੇ ਫਿਰ ਪਤਾ ਲੱਗਾ ਕਿ ਉਸ ਨੇ ਸੰਨਿਆਸ ਲੈ ਲਿਆ ਸੀ ਤੇ ਦੁਬਾਰਾ ਕਦੇ ਘਰ ਨਹੀਂ ਆਇਆ। ਮੇਰੀ ਸੱਸ ਨੇ ਮੈਨੂੰ ਹਮੇਸ਼ਾ ਹੀ ਤਾਨੇ ਮਾਰੇ ਕਿ ਤੇਰੇ ਕਰਕੇ ਮੇਰਾ ਪੁੱਤ ਘਰੋਂ ਚਲਾ ਗਿਆ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਮੈਂ ਉਸ ਨੂੰ ਅਜਿਹਾ ਕੁਝ ਨਹੀਂ ਕਿਹਾ ਸੀ। ਉਹ ਕਿਸੇ ਵੀ ਕੰਮ ਦਾ ਨਹੀਂ ਸੀ ਤੇ ਫਿਰ ਉਸ ਨੇ ਮੇਰੇ 'ਤੇ ਐਡੇ ਇਲਜ਼ਾਮ ਲਾਏ ਅਤੇ ਫਿਰ ਮੈਂ ਦੀਪਕ ਨੂੰ ਆਪਣਾ ਹਮਸਫਰ ਬਣਾ ਲਿਆ ਸੀ ਅਤੇ ਦੀਪਕ ਨੇ ਆਪਣਾ ਸਭ ਕੁਛ ਲੁਟਾ ਦਿੱਤਾ ਸੀ ਤੇ ਹੁਣ ਉਹ ਮੇਰੀ ਬਹੁਤ ਪਰਵਾਹ ਕਰਦਾ ਸੀ, ਮੇਰੀ ਹਰ ਇੱਛਾ ਪੂਰੀ ਕਰਦਾ, ਘਰ ਦਾ ਸਾਰਾ ਕੰਮ ਕਰਦਾ, ਮੇਰੀ ਹਰ ਇੱਕ ਜ਼ਰੂਰਤ ਨੂੰ ਉਹੀ ਪੂਰਾ ਕਰਦਾ ਸੀ ਤੇ ਹੌਲੀ-ਹੌਲੀ ਫਿਰ ਉਸਨੇ ਮੇਰੇ ਘਰ ਵਾਲੇ ਦੀ ਥਾਂ ਲੈ ਲਈ ਸੀ। ਇਸ ਤਰ੍ਹਾਂ ਇੱਕ ਦਿਨ ਅਜਿਹਾ ਆਇਆ ਕਿ ਉਸਨੇ ਪੂਰੀ ਤਰ੍ਹਾਂ ਮੇਰੇ ਘਰ ਵਾਲੇ ਦੀ ਥਾਂ ਲੈ ਕੇ ਮੇਰੇ ਨਾਲ ਵਿਆਹ ਕਰਵਾ ਲਿਆ ਸੀ। ਮੈਂ ਇਹੀ ਚਾਹੁੰਦੀ ਸੀ ਕਿ ਉਹ ਮੇਰੇ ਨਾਲ ਹਮੇਸ਼ਾ ਰਵੇ, ਮੇਰੇ ਘਰ ਵਾਲੇ ਦੀ ਥਾਂ ਲੈ ਲਵੇ ਅਤੇ ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਵਾਂ। ਫਿਰ ਅਸੀਂ ਦੋਨੋਂ ਬਹੁਤ ਖੁਸ਼ ਸੀ।
ਦੋਨੋਂ ਆਪਸ ਵਿੱਚ ਆਪਣੀ ਜ਼ਿੰਦਗੀ ਵਧੀਆ ਗੁਜ਼ਾਰ ਰਹੇ ਸੀ, ਕਿਉਂਕਿ ਮੈਨੂੰ ਇੱਕ ਰਿਸ਼ਤਾ ਨਿਭਾਉਣ ਵਾਲਾ ਮਿਲ ਗਿਆ ਸੀ ਤੇ ਮੈਂ ਉਸ ਦੇ ਨਾਲ ਆਪਣੀ ਜ਼ਿੰਦਗੀ ਦੇ ਨਵੇਂ ਸਫ਼ਰ ਦੇ ਵਿੱਚ ਤੁਰ ਪਈ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਆਪਾਂ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਪੂਰੀ ਕਹਾਣੀ ਵਿੱਚ ਬਣੇ ਰਹਿਣ ਲਈ ਤੇ ਕਹਾਣੀ ਨੂੰ ਇੰਨੇ ਦਿਲ ਨਾਲ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।